ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ 13ਵੀਂ, ਦੋਹਰਾ। ਚੜ੍ਹ ਘੋੜੇ ਪਰ ਗੁਰੂ ਜੀ ਚੱਲੇ, ਸੋ ਸੰਗਤ ਸਾਥ, ਪਹੁੰਚੇ ਪੁਰ ਆਨੰਦ ਮੇਂ, ਜੈ ਹੋਲੇ ਕੀ ਗਾਥ। ਸ਼ਬਦ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਸ਼੍ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼੍ਰੀ ਅਨੰਦਪੁਰ ਜੀ ਵਿਖੇ ਜਾ ਬਿਰਾਜੇ। ਸੁਣ ਸੁਣ ਕੇ ਸਿੱਖ ਸੰਤ ਦੂਰ ਦੂਰ ਕੇ ਹੋਲੇ ਮਹੱਲੇ ਕੇ ਨੇਮੀ ਪ੍ਰੇਮੀ ਬੇਅੰਤ ਸੰਗਤਾਂ ਆਣ ਇਕੱਤਰ ਹੋਈਆਂ। ਦਰਸ਼ਨ ਕਰਕੇ ਤੀਨੋਂ ਤਾਪ ਨਿਵਰਤ ਹੋਏ। ਸਿੰਘਾਂ ਅਰਜ਼ ਕਰੀ, ਤੁਹਾਡੀ ਕਿਰਪਾ ਨਾਲ ਅਸੀਂ ਹੁਕਿਓਂ ਬਚ ਗਏ ਹਾਂ, ਹੁਣ ਤਾਂ ਸਾਨੂੰ ਜੈਸਾ ਨਜ਼ਰ ਆਉਂਦਾ ਹੈ ਜੀ, ਜੇ ਕਿਤੇ ਰਸਤੇ ਦੇ ਵਿੱਚ ਪਾਣੀ ਵੀ ਸੁੱਟਿਆ ਹੋਇਆ ਪ੍ਰਤੀਤ ਹੁੰਦਾ ਹੈ ਔਰ ਦੂਰ ਸੇ ਹੀ ਸਾਨੂੰ ਖੋਟੀ ਬਦਬੂ ਆ ਜਾਂਦੀ ਹੈ, ਤਾਂ ਅਸੀਂ ਘਰਾੜ ਕੋ ਇਉਂ ਆਖਦੇ ਹਾਂ ਕਿ ਭਾਈ ਤੂੰ ਬੜਾ ਖੋਟਾ ਕਰਮ ਕਰਦਾ ਹੈ, ਤਾਂ ਤਤਕਾਲ ਉਹ ਵੀ ਤਿਆਗ ਦਿੰਦਾ ਹੈ। ਬਚਨ ਹੋਇਆ, ਹੇ ਸਿੰਘੋ, ਤੁਸੀਂ ਦੀਨ ਦੁਨੀਆ ਥੀ ਬਚ ਰਹੋਗੇ, ਨਾਮ ਜਪੋ। ਹਿੰਦੂਆਂ ਕੇ ਵਾਸਤੇ ਹਲਾਲੀ, ਦਰੂਦ ਅਰ ਹੁੱਕੇ ਦਾ ਪੀਣਾ ਗੋਬਰ ਕੇ ਸਮਾਨ ਹੈ। ਅਰਜ਼ ਕਰੀ, ਮਹਾਰਾਜ, ਤਮਾਕੂ ਅਰ ਹਲਾਲੀ ਦੇ ਆਹਾਰ ਕਰਨ ਵਾਲਿਆਂ ਹਿੰਦੂਆਂ ਦੀ ਗਤੀ ਕਿਸ ਪ੍ਰਕਾਰ ਹੋਵੇਗੀ? ਬਚਨ ਹੋਇਆ, ਹੇ ਸਿੱਖੋ, ਜੇਕਰ ਉਹ ਖੰਡੇ ਦਾ ਅੰਮ੍ਰਿਤ ਛਕਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸਰਵਣ ਕਰਨਗੇ, ਨਾਮ ਜਪਣਗੇ, ਸ੍ਰੀ ਅੰਮ੍ਰਿਤਸਰ ਤਰਨਤਾਰਨ ਸਾਹਿਬ ਜੀ ਦਾ ਦਰਸ਼ਨ ਅਰ ਇਸ਼ਨਾਨ ਕਰਨਗੇ, ਚਾਰੋਂ ਤਖਤ ਸਾਹਿਬਾਂ ਦਾ ਦਰਸ਼ਨ ਕਰਨਗੇ, ਤਬ ਪ੍ਰਾਸ਼ਚਿਤ ਦੂਰ ਹੋਏਗਾ। ਹੇ ਸਿੱਖੋ, ਤੁਸੀਂ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਕੇ ਅਰਦਾਸਾਂ ਸੋਧੇ ਦੂਸਰੇ ਦਾ ਅੰਨ ਪਾਣੀ ਕਰਦ ਭੇਟ ਕਰਕੇ ਬੇਸ਼ੱਕ ਛਕੋ। ਸ਼ਬਦ। ਵੇਦ ਪਾਠ ਸੰਸਾਰ ਕੀ ਕਾਰ, ਪੜ੍ਹ ਪੜ੍ਹ ਪੰਡਿਤ ਕਰੇ ਵਿਚਾਰ, ਬਿਨ ਬੂਝੇ ਸਭ ਹੋਏ ਖੁਆਰ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਨਾ ਮੰਨਣਗੇ, ਸੋ ਖੁਆਰ ਹੋਣਗੇ ਅਰ ਅਧਿਕਾਰੀ ਨਰਕ ਦੇ ਹੋਣਗੇ। ਦੋਹਰਾ। ਬਚਨ ਗੁਰੂ ਕੇ ਸਰਵਣ ਕਰ ਹੋਏ ਸਿੱਖ ਪ੍ਰਸੰਨ, ਆਪਸ ਮੇਂ ਮਿਲ ਬੈਠ ਕੇ ਕਹੇ ਗੁਰੂ ਧੰਨ ਧੰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਸਾਖੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।